ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਿਆ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ ਸ਼ੀਸ਼ੇ ਦੇ ਦਰਵਾਜ਼ੇ ਨੇ ਉਸ ਤੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਫਿਲਹਾਲ ਜੋ ਦੁਕਾਨਦਾਰ ਹੈ ਉਹਨਾਂ ਦਸੰਦ ਮੁਤਾਬਕ ਜਿਸ ਵੇਲੇ ਇਹ ਫਾਇਰਿੰਗ ਹੋਈ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਪਰ ਉਹਨਾਂ ਨੇ ਸ਼ੱਕ ਜਤਾਇਆ ਕੁਝ ਲੋਕਾਂ ਤੇ ਜਿਸ ਆਧਾਰ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ ਔਰ ਪੁਲਿਸ ਆਪਣੀ ਜਾਨ ਜਿਹੜੀ ਹੈ ਉਹ ਕਰਦੀ ਨਜ਼ਰ ਵੀ ਆ ਰਹੀ ਹੈ ਫਿਲਹਾਲ ਦੱਸਦੀ ਹੈ ਕਿ ਜਿਹੜੇ ਦੁਕਾਨਦਾਰ ਹੈ ਉਸ ਦੇ ਕਹਿਰ ਮੁਤਾਬਕ ਪੁਰਾਣੀ ਰੰਜਿਸ਼ ਜੋ ਹੈ ਉਸ ਦੀ ਚੱਲ ਰਹੀ ਸੀ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਤੇ ਉਹਨਾਂ ਨੇ ਇਹ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਕੀਤਾ ਹੈ ਕਿ ਇਹਨਾਂ ਵੱਲੋਂ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹਾਲਾਂਕਿ ਜੋ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ ਉਹ ਪੰਚਾਇਤ ਚ ਬੈੱਕ ਕੇ ਉਸ ਦਾ ਹੱਲ ਵੀ ਹੋ ਗਿਆ ਸੀ ਪਰ ਖੁੰਦਕ ਜਿਹੜੀ ਹੈ ਉਹ ਪਿੰਡ ਦਾ ਇਹ ਸ਼ਖਸ ਜਿਹੜਾ ਹੈ ਜਿਸ ਦਾ ਨਾਮ ਇਸ ਦੁਕਾਨਦਾਰ ਵੱਲੋਂ ਲਿਆ ਜਾ ਰਿਹਾ ਹੈ ਉਹ ਆਪਣੇ ਮਨ ਦੇ ਵਿੱਚ ਰੱਖਦਾ ਸੀ ਔਰ ਉਸ ਨੇ ਹੀ ਉਸ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਕੀਤੀ ਹੈ ਦੁਕਾਨਦਾਰ ਦੇ ਦੱਸ ਮੁਤਾਬਕ ਜਦੋਂ ਉਹ ਸਵੇਰੇ ਪਹੁੰਚਿਆ ਆਪਣੀ ਦੁਕਾਨ ਖੋਲੀ ਤਾਂ ਉਹ ਦੇਖ ਕੇ 당ਗ ਰਹਿ ਗਿਆ ਕਿ ਉਸ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੇ ਨਿਸ਼ਾਨ ਨਜ਼ਰ ਆਏ ਜੋ ਸ਼ੀਸ਼ੇ ਦਾ ਦਰਵਾਜ਼ਾ ਸੀ ਸ਼ਟਰ ਤੋਂ ਬਾਅਦ ਜੋ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਸ ਨੂੰ ਨੁਕਸਾਨੀਏ ਗਏ ਨੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਉੱਥੇ ਨਜ਼ਰ ਆ ਰਹੇ ਨੇ ਸੋ ਪੀੜਿਤ ਪਰਿਵਾਰ ਜਿਹੜਾ ਹੈ ਉਹ ਪੁਲਿਸ ਤੋਂ ਇਨਸਾਫ਼ ਮੰਗ ਰਿਹਾ ਹੈ ਔਰ ਆਪਣੀ ਸਿਕਿਉਰਿਟੀ ਮੰਗ ਰਿਹਾ ਹੈ ਕਿ ਅਜੇਹੇ ਜਿਹੜੇ ਸ਼ਖਸ ਨੇ ਉਹ ਉਹਨਾਂ ਤੋਂ ਜਾਨ ਦਾ ਖਤਰਾ ਉਹਨਾਂ ਦਾ ਬਣਿਆ ਹੋਇਆ ਹੈ ਫਿਲਹਾਲ ਇਹ ਜੋ ਸ਼ੱਕ ਜਤਾਇਆ ਗਿਆ ਦੁਕਾਨਦਾਰ ਵੱਲੋਂ ਉਹ ਇਸ ਪੂਰੀ ਸਾਜ਼ਿਸ਼ ਵਿੱਚ ਸ਼ਾਮਲ ਹੈ ਜਾਂ ਨਹੀਂ ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਗਣਿਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਹੋਈ ਹੈ ਅੰਨੇ ਵਾਰ ਫਾਇਰਿੰਗ ਕੀਤੀ ਹੈ ਉਸ ਵੇਲੇ ਜੋ ਦੁਕਾਨਦਾਰ ਸੀ ਉਹ ਘਰ ਜਾ ਚੁੱਕਾ ਸੀਗਾ ਦੁਕਾਨਾ ਦੁਕਾਨ ਜਿਹੜੀ ਸੀ ਉਹ ਆਟਾ ਚੱਕੀ ਦੁਕਾਨ ਹੈ ਉਹ ਬੰਦ ਕਰ ਚੁੱਕਾ ਸੀਗਾ ਨਹੀਂ ਤਾਂ ਕੋਈ ਵੀ ਅਨਸਖਾਮੀ ਘਟਨਾ ਜਿਹੜੀ ਹੈ ਉਹ ਪਹੁੰਚ ਸਕਦੀ ਹੋ ਸਕਦੀ ਸੀ ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿਉਂਕਿ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਸ਼ਖਸ ਆ ਜਿਹੜੇ ਅੰਨੇਵਾਫ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਚਲੇ ਜਾਂਦੇ ਨੇ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਦੁਕਾਨਦਾਰ ਕੀ ਕੁਝ ਕਹਿ ਰਿਹਾ ਤੁਹਾਨੂੰ ਸੁਣਾ ਦਿੰਦੇ ਆ ਨਾਲ ਦੇ ਨਾਲ ਪੁਲਿਸ ਹੁਣ ਕੀ ਕਾਰਵਾਈ ਅਮਲ ਚੁਲਿਆ ਰਹੀ ਹੈ ਆਓ ਸੁਣਦੇ ਆ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਬਣ ਗੁਰੂ ਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਈ ਕਿੰਨਾ ਹੋ ਲੋ ਕਿਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿਥੇ ਰਹਿੰਦੇ ਰਹੇ ਜੀ ਉਹ ਵੀ ਗੁਰੂ ਘਰ ਡਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਏ ਕੀ ਵਜ੍ਹਾ ਕੀ ਹੈ ਕੋਈ ਵਜ੍ਹਾ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬੱਜ ਰਾਈ ਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਕਿ ਉਹ ਉਸੇ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੈਂਸਿਟਿਵ ਵੀ ਆਈਏ ਸਾਹਮਣੇ ਜੀ ਹਾਂਜੀ ਕੈਮਰੇ ਗੱਡੀਆਂ ਦੋ ਇਨਾਂ ਕ ਇੱਕ ਬਰੀਆ ਗੱਡੀ ਤੇ ਖੋਟ ਉਹਨਾਂ ਆ ਵਿੱਚ ਘੁੰਮਣੀਆਂ ਹੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਆਣੇ ਸਾਨੂੰ ਇਹ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਸ ਸ਼ੈਟਰ ਬੰਦ ਹੀ ਜੀ ਸ਼ੀਸ਼ੇ ਦੇ ਵਿੱਚ ਮਾਰ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਹੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਆ ਨਾ ਜੀ ਹਾਂਜੀ ਹਾਂਜੀ ਦੁਕਾਨ ਖੋਲੀ ਉਹ ਤੋਂ ਪਤਾ ਲੱਗਾ ਹਾਂਜੀ ਉਹ ਤੋਂ ਪਤਾ ਲੱਗਾ ਜੀ ਸ਼ੀਸ਼ਾ ਟੁੱਟਾ ਤੇ ਤੁਸੀਂ ਸ਼ੋਰ ਰਗਿਆ ਜੀ ਉਹਨਾਂ ਵੱਲੋਂ ਹੀ ਹੈ ਸਭ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈ ਕਿ ਨਹੀਂ ਜੀ ਹਾਂ ਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕਿਥੇ ਹਾਂ ਜੀ ਸਿਰੇ ਮੁਖਤਾਰ ਸਿੰਘ ਆਏ ਸੀ ਐਸਆਈ ਅੱਛਾ ਉਹ ਮੌਕਾ ਵੀ ਆ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਂਦੇ ਦਾਗੇ ਤੇ ਹਜੇ ਤੱਕ ਆਇਆ ਕਿ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਤੁਹਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰਿਆ ਨਾ ਔਰ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹ ਕੋਈ ਨੋਟ ਕਰਾਇਆ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਤੇ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹ ਰਹੇ ਦੀ ਘੋੜੀਆਂ ਚੱਟਿਆ ਨੇ ਕੋਈ ਨਹੀਂ ਸਰ ਦੇਖੋ ਪਲੀਜ਼ ਜਬ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਤੁਹਾਨੂੰ ਜਾਣੂ ਕਰਾ ਦੇਣਗੇ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗੁਰੂ ਕੀ ਵਡਾਲੀ ਵਿਖੇ ਆਟਾ ਚੱਕੀ ਦੀ ਦੁਕਾਨ ਦੇ ਉੱਤੇ ਅੱਨੇਵਾ ਫਾਇਰਿੰਗ ਹੋਈ ਹੈ ਤੋਂ ਦੱਸਦੇ ਨੇ ਆ ਕਿ ਗੱਡੀਆਂ ਵਿੱਚ ਸਵਾਰ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਦੁਕਾਨ ਦੇ ਉੱਤੇ ਕਰਦੇ ਨੇ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਸ ਵੇਲੇ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ so, uh, CCTV ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਈਆਂ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ ਸ਼ੀਸ਼ੇ ਦੇ ਦਰਵਾਜ਼ੇ ਨੇ ਉਸਤੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਫਿਲਹਾਲ ਜੋ ਦੁਕਾਨਦਾਰ ਹੈ ਉਹਨਾਂ ਦਸੰਦ ਮੁਤਾਬਕ ਜਿਸ ਵੇਲੇ ਇਹ ਫਾਇਰਿੰਗ ਹੋਈ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਪਰ ਉਹਨਾਂ ਨੇ ਸ਼ੱਕ ਜਤਾਇਆ ਕੁਝ ਲੋਕਾਂ ਤੇ ਜਿਸ ਆਧਾਰ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ ਔਰ ਪੁਲਿਸ ਆਪਣੀ ਜਾਨ ਜਿਹੜੀ ਹੈ ਉਹ ਕਰਦੀ ਨਜ਼ਰ ਵੀ ਆ ਰਹੀ ਹੈ ਫਿਲਹਾਲ ਦੱਸ ਦਈਏ ਕਿ ਜਿਹੜੇ ਦੁਕਾਨਦਾਰ ਹੈ ਉਸਦੇ ਕਹਿਰ ਮੁਤਾਬਕ ਪੁਰਾਣੀ ਰੰਜਿਸ਼ ਜੋ ਹੈ ਉਸ ਦੀ ਚਲ ਰਹੀ ਸੀ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਤੇ ਉਹਨਾਂ ਨੇ ਇਹ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਕੀਤਾ ਹੈ ਕਿ ਇਹਨਾਂ ਵੱਲੋਂ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹਾਲਾਂਕਿ ਜੋ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ ਉਹ ਪੰਚਾਇਤ 'ਚ ਬੈੱਕ ਕੇ ਉਸ ਦਾ ਹੱਲ ਵੀ ਹੋ ਗਿਆ ਸੀ ਪਰ ਖੁੰਦਕ ਜਿਹੜੀ ਹੈ ਉਹ ਪਿੰਡ ਦਾ ਇਹ ਸ਼ਖਸ ਜਿਹੜਾ ਹੈ ਜਿਸ ਦਾ ਨਾਮ ਇਸ ਦੁਕਾਨਦਾਰ ਵੱਲੋਂ ਲਿਆ ਜਾ ਰਿਹਾ ਹੈ ਉਹ ਆਪਣੇ ਮਨ ਦੇ ਵਿੱਚ ਰੱਖਦਾ ਸੀ ਔਰ ਉਸ ਨੇ ਹੀ ਉਸ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਕੀਤੀ ਹੈ ਦੁਕਾਨਦਾਰ ਦੇ ਦੱਸ ਮੁਤਾਬਕ ਜਦੋਂ ਉਹ ਸਵੇਰੇ ਪਹੁੰਚਿਆ ਆਪਣੀ ਦੁਕਾਨ ਖੋਲੀ ਤਾਂ ਉਹ ਦੇਖ ਕੇ 당ਗ ਰਹਿ ਗਿਆ ਕਿ ਉਸ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੇ ਨਿਸ਼ਾਨ ਨਜ਼ਰ ਆਏ ਜੋ ਸ਼ੀਸ਼ੇ ਦਾ ਦਰਵਾਜ਼ਾ ਸੀ ਸ਼ਟਰ ਤੋਂ ਬਾਅਦ ਜੋ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਸ ਨੂੰ ਨੁਕਸਾਨੀਏ ਗਏ ਨੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਉੱਥੇ ਨਜ਼ਰ ਆ ਰਹੇ ਨੇ ਸੋ ਪੀੜਿਤ ਪਰਿਵਾਰ ਜਿਹੜਾ ਹੈ ਉਹ ਪੁਲਿਸ ਤੋਂ ਇਨਸਾਫ਼ ਮੰਗ ਰਿਹਾ ਹੈ ਔਰ ਆਪਣੀ ਸਿਕਿਉਰਿਟੀ ਮੰਗ ਰਿਹਾ ਹੈ ਕਿ ਅਜਿਹੇ ਜਿਹੜੇ ਸ਼ਖਸ ਨੇ ਉਹ ਉਹਨਾਂ ਤੋਂ ਜਾਨ ਦਾ ਖਤਰਾ ਉਹਨਾਂ ਦਾ ਬਣਿਆ ਹੋਇਆ ਹੈ ਫਿਲਹਾਲ ਇਹ ਜੋ ਸ਼ੱਕ ਜਤਾਇਆ ਗਿਆ ਦੁਕਾਨਦਾਰ ਵੱਲੋਂ ਉਹ ਇਸ ਪੂਰੀ ਸਾਜ਼ਿਸ਼ ਵਿੱਚ ਸ਼ਾਮਲ ਹੈ ਜਾਂ ਨਹੀਂ ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਗਣਿਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਹੋਈ ਹੈ ਅੰਨੇ ਵਾਰ ਫਾਇਰਿੰਗ ਕੀਤੀ ਹੈ ਉਸ ਵੇਲੇ ਜੋ ਦੁਕਾਨਦਾਰ ਸੀ ਉਹ ਘਰ ਜਾ ਚੁੱਕਾ ਸੀਗਾ ਦੁਕਾਨਾ ਦੁਕਾਨ ਜਿਹੜੀ ਸੀ ਉਹ ਆਟਾ ਚੱਕੀ ਦੁਕਾਨ ਹੈ ਉਹ ਬੰਦ ਕਰ ਚੁੱਕਾ ਸੀਗਾ ਨਹੀਂ ਤਾਂ ਕੋਈ ਵੀ ਅਨਸਖਾਮੀ ਘਟਨਾ ਜਿਹੜੀ ਹੈ ਉਹ ਪਹੁੰਚ ਸਕਦੀ ਹੋ ਸਕਦੀ ਸੀ ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿਉਂਕਿ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਸ਼ਖਸ ਜਿਹੜੇ ਅਨਿਵਾਫ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਚਲੇ ਜਾਂਦੇ ਨੇ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਦੁਕਾਨਦਾਰ ਕੀ ਕੁਝ ਕਹਿ ਰਿਹਾ ਤੁਹਾਨੂੰ ਸੁਣਾ ਦਿੰਦੇ ਆ ਨਾਲ ਦੇ ਨਾਲ ਪੁਲਿਸ ਹੁਣ ਕੀ ਕਾਰਵਾਈ ਅਮਲ ਚੁਲਿਆ ਰਹੀ ਹੈ ਆਓ ਸੁਣਦੇ ਆ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਪਾਜੀ ਗੁਰੂ ਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਾਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਪਾਜੀ ਸਰ ਇਹੀ ਦੁਕਾਨ ਬੰਦ ਕਰਕੇ ਗਏ ਆ ਜੀ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਗਈ ਕਿੰਨਾ ਵੱਲੋ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹੇ ਜੀ ਉਹ ਵੀ ਗੁਰੂਗ੍ਰਿਵਟਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਿਆ ਕੀ ਵਜ੍ਹਾ ਕੀ ਹੈ ਕੋਈ ਵਜ੍ਹਾ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬਜਰਾਈ ਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਜੀ ਉਹ ਉਸੇ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹਾਂ ਜੀ ਹਾਂ ਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਦਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀ ਸੀ ਵੀ ਵੀ ਆਈਏ ਸਾਹਮਣੇ ਜੀ ਹਾਂਜੀ ਕੈਮਰੇ ਗੱਡੀਆਂ ਦੋ ਇਨਾਂ ਕ ਇੱਕ ਬਰੀਆ ਗੱਡੀ ਤੇ ਖੋਜ ਉਹਨਾਂ ਆ ਵਿੱਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਆਣੇ ਸਾਨੂੰ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਸ ਸ਼ੈਟਰ ਬੰਦ ਹੀ ਸ਼ੀਸ਼ੇ ਦੇ ਵਿੱਚ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਹੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਦੁਕਾਨ ਖੋਲੀ ਉਹ ਤੋਂ ਪਤਾ ਲੱਗਾ ਹਾਂਜੀ ਉਹ ਤੋਂ ਪਤਾ ਲੱਗਾ ਜੀ ਠੀਕ ਹੈ ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਹੈ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈ ਕਿ ਨਹੀਂ ਜੀ ਹਾਂ ਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ ਹਾਂ ਜੀ ਸਿਰੇ ਮੁਖਤਾਰ ਸਿੰਘ ਆਏ ਸੀ ਐਸਆਈ ਅੱਛਾ ਉਹ ਮੌਕਾ ਵੀ ਆ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਣ ਦੇ ਲੱਗੇ ਤੇ ਹਜੇ ਤੱਕ ਆਇਆ ਕਿ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਤੁਹਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰਿਆ ਨਾ ਔਰ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੂੰਛੀ ਨੂੰ ਇਹ ਕੋਈ ਨੋਟ ਕਰਾਇਆ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹਰੇ ਜੀ ਘੋੜੀਆਂ ਚ ਟਿਆ ਨੇ ਕੋਈ ਨਹੀਂ ਸਰ ਦੇਖੋ ਪਲੀਜ਼ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਰਿਪੋਰਟ ਨਾਲ ਜਾਣੂ ਕਰਾ ਦੇਣਾ ਠੀਕ ਹੈ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ سامنے ਆ ਰਹੀ ਹੈ ਜਿੱਥੇ ਇੱਕ ਗੁਰੂ ਕੀ ਵਡਾਲੀ ਵਿਖੇ ਆਟਾ ਚੱਕੀ ਦੀ ਦੁਕਾਨ ਦੇ ਉੱਤੇ ਅੱਨੇਵਾ ਫਾਇਰਿੰਗ ਹੋਈ ਹੈ ਤੋਂ ਦੱਸਦੇ ਨੇ ਆ ਕਿ ਗੱਡੀਆਂ ਵਿੱਚ ਸਵਾਰ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਦੁਕਾਨ ਦੇ ਉੱਤੇ ਕਰਦੇ ਨੇ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਸ ਵੇਲੇ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ so, uh, CCTV ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਿਆ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ ਸ਼ੀਸ਼ੇ ਦੇ ਦਰਵਾਜ਼ੇ ਨੇ ਉਸ ਤੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਫਿਲਹਾਲ ਜੋ ਦੁਕਾਨਦਾਰ ਹੈ ਉਹਨਾਂ ਦਸੰਤ ਮੁਤਾਬਕ ਜਿਸ ਵੇਲੇ ਇਹ ਫਾਇਰਿੰਗ ਹੋਈ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਪਰ ਉਹਨਾਂ ਨੇ ਸ਼ੱਕ ਜਤਾਇਆ ਕੁਝ ਲੋਕਾਂ ਤੇ ਜਿਸ ਆਧਾਰ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ ਔਰ ਪੁਲਿਸ ਆਪਣੀ ਜਾਨ ਜਿਹੜੀ ਹੈ ਉਹ ਕਰਦੀ ਨਜ਼ਰ ਵੀ ਆ ਰਹੀ ਹੈ ਫਿਲਹਾਲ ਦੱਸ ਦਈਏ ਕਿ ਜਿਹੜੇ ਦੁਕਾਨਦਾਰ ਹੈ ਉਸ ਦੇ ਕਹਿਰ ਮੁਤਾਬਕ ਪੁਰਾਣੀ ਰੰਜਿਸ਼ ਜੋ ਹੈ ਉਸ ਦੀ ਚਲ ਰਹੀ ਸੀ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਤੇ ਉਹਨਾਂ ਨੇ ਇਹ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਕੀਤਾ ਹੈ ਕਿ ਇਹਨਾਂ ਵੱਲੋਂ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹਾਲਾਂਕਿ ਜੋ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ ਉਹ ਪੰਚਾਇਤ ਚ ਬੈਕ ਕੇ ਉਸ ਦਾ ਹੱਲ ਵੀ ਹੋ ਗਿਆ ਸੀ ਪਰ ਖੁੰਦਕ ਜਿਹੜੀ ਹੈ ਉਹ ਪਿੰਡ ਦਾ ਇਹ ਸ਼ਖਸ ਜਿਹੜਾ ਹੈ ਜਿਸ ਦਾ ਨਾਮ ਇਸ ਦੁਕਾਨਦਾਰ ਵੱਲੋਂ ਲਿਆ ਜਾ ਰਿਹਾ ਹੈ ਉਹ ਆਪਣੇ ਮਨ ਦੇ ਵਿੱਚ ਰੱਖਦਾ ਸੀ ਔਰ ਉਸ ਨੇ ਹੀ ਉਸ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਕੀਤੀ ਹੈ ਦੁਕਾਨਦਾਰ ਦੇ ਦੱਸ ਮੁਤਾਬਕ ਜਦੋਂ ਉਹ ਸਵੇਰੇ ਪਹੁੰਚਿਆ ਆਪਣੀ ਦੁਕਾਨ ਖੋਲੀ ਤਾਂ ਉਹ ਦੇਖ ਕੇ 당ਗ ਰਹਿ ਗਿਆ ਕਿ ਉਸ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੇ ਨਿਸ਼ਾਨ ਨਜ਼ਰ ਆਏ ਜੋ ਸ਼ੀਸ਼ੇ ਦਾ ਦਰਵਾਜ਼ਾ ਸੀ ਸ਼ਟਰ ਤੋਂ ਬਾਅਦ ਜੋ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਸ ਨੂੰ ਨੁਕਸਾਨੇ ਗਏ ਨੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਉੱਥੇ ਨਜ਼ਰ ਆ ਰਹੇ ਨੇ ਸੋ ਪੀੜਿਤ ਪਰਿਵਾਰ ਜਿਹੜਾ ਹੈ ਉਹ ਪੁਲਿਸ ਤੋਂ ਇਨਸਾਫ਼ ਮੰਗ ਰਿਹਾ ਹੈ ਔਰ ਆਪਣੀ ਸਿਕਿਉਰਿਟੀ ਮੰਗ ਰਿਹਾ ਹੈ ਕਿ ਅਜਿਹੇ ਜਿਹੜੇ ਸ਼ਖਸ ਨੇ ਉਹ ਉਹਨਾਂ ਤੋਂ ਜਾਨ ਦਾ ਖਤਰਾ ਉਹਨਾਂ ਦਾ ਬਣਿਆ ਹੋਇਆ ਹੈ ਫਿਲਹਾਲ ਇਹ ਜੋ ਸ਼ੱਕ ਜਤਾਇਆ ਗਿਆ ਦੁਕਾਨਦਾਰ ਵੱਲੋਂ ਉਹ ਇਸ ਪੂਰੀ ਸਾਜ਼ਿਸ਼ ਵਿੱਚ ਸ਼ਾਮਲ ਹੈ ਜਾਂ ਨਹੀਂ ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਅ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਹੋਈ ਹੈ ਅੰਨੇ ਵਾਰ ਫਾਇਰਿੰਗ ਕੀਤੀ ਹੈ ਉਸ ਵੇਲੇ ਜੋ ਦੁਕਾਨਦਾਰ ਸੀ ਉਹ ਘਰ ਜਾ ਚੁੱਕਾ ਸੀਗਾ ਦੁਕਾਨਾ ਦੁਕਾਨ ਜਿਹੜੀ ਸੀ ਉਹ ਆਟਾ ਚੱਕੀ ਦੁਕਾਨ ਹੈ ਉਹ ਬੰਦ ਕਰ ਚੁੱਕਾ ਸੀਗਾ ਨਹੀਂ ਤਾਂ ਕੋਈ ਵੀ ਅਨਸਖਾਮੀ ਘਟਨਾ ਜਿਹੜੀ ਹੈ ਉਹ ਪਹੁੰਚ ਸਕਦੀ ਹੋ ਸਕਦੀ ਸੀ ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿਉਂਕਿ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਸ਼ਖਸ ਆ ਜਿਹੜੇ ਅਨਿਵਾਫ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਚਲੇ ਜਾਂਦੇ ਨੇ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਤ ਦੁਕਾਨਦਾਰ ਕੀ ਕੁਝ ਕਹਿ ਰਿਹਾ ਤੁਹਾਨੂੰ ਸੁਣਾ ਦਿੰਦੇ ਹਾਂ ਨਾਲ ਦੇ ਨਾਲ ਪੁਲਿਸ ਹੁਣ ਕੀ ਕਾਰਵਾਈ ਅਮਲ ਚਲਿਆ ਰਹੀ ਹੈ ਆਓ ਸੁਣਦੇ ਹਾਂ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਪੜ ਗੁਰੂਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਅਸੀਂ ਦੁਕਾਨ ਬੰਦ ਕਰਕੇ ਗਏ ਆ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਕੇ ਜੀ ਕਿੰਨਾ ਵੱਲੋਂ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਰਹੇ ਜੀ ਉਹ ਵੀ ਗੁਰੂਗ੍ਰਿਵ ਡਾਲੀ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਏ ਕੀ وجہ ਕੀ ਹੈ ਕੋਈ وجہ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬਜਰਾਇਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮਤਲਬ ਲੱਗਦਾ ਕਿ ਉਹ ਉਸੀ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹਾਂ ਜੀ ਹਾਂ ਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀਸੀਟੀਵੀ ਵੀ ਆਈਏ ਸਾਹਮਣੇ ਹਾਂਜੀ ਕੈਮਰੇ ਗੱਡੀਆਂ ਦੋ ਇਨਾਂ ਕ ਇੱਕ ਬਰੀਆ ਗੱਡੀ ਤੇ ਖੋਜਣ ਆਵੇ ਚ ਘੁੰਮਣੀਆਂ ਹੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਆਣੇ ਹਨ ਇਹ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਾਹਰ ਸ਼ੈਟਰ ਬੰਦ ਹੀ ਸ਼ੀਸ਼ੇ ਦੇ ਵਿੱਚ ਮਾਰ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਜਿੱਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਦੁਕਾਨ ਖੋਲੀ ਉਹ ਤੋਂ ਪਤਾ ਲੱਗਾ ਹਾਂਜੀ ਉਹ ਤੋਂ ਪਤਾ ਲੱਗਾ ਜੀ ਠੀਕ ਹੈ ਤੇ ਤੁਸੀਂ ਸ਼ੋਰ ਹੈਗੇ ਜੀ ਉਹਨਾਂ ਵੱਲੋਂ ਹੀ ਹੈ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈਗੇ ਨੇ ਜੀ ਹਾਂਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕਿਥੇ ਆ ਜੀ ਹਾਂਜੀ ਸ੍ਰੀ ਮੁਖਤਾਰ ਸਿੰਘ ਆਏ ਸੀ ਇਹ ਐਸਆ ਜੀ ਅੱਛਾ ਉਹ ਮੌਕਾ ਵੀ ਆ ਕੇ ਗਏ ਸੀ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਂਦੇ ਦਾਗੇ ਤੇ ਹਜੇ ਤੱਕ ਆ ਆ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਤੁਹਾਨੂੰ ਦੱਸੋ ਤੁਹਾਡਾ ਕਸੂਰ ਕੀ ਆ ਜੀ ਕਿਹੜੀ ਗੱਲੋਂ ਮਾਰਿਆ ਨਾ ਉਹ ਬ੍ਰਦਰ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੂੰਛੀ ਨੂੰ ਇਹ ਕੋਈ ਨੋਟ ਕਰਾਇਆ ਡਿਊਟੀ ਅਫਸਰ ਆ ਰਹੇ ਆ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਿਹੜੇ ਦੀ ਗੋੜੀਆਂ ਚ ਕਿਹੜੇ ਕੋਈ ਨਹੀਂ ਸਰ ਦੇਖੋ ਪਲੀਜ਼ ਜਬ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਤੁਹਾਨੂੰ ਜਾਣੂ ਕਰਾ ਦੇਣਾ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗੁਰੂ ਕੀ ਵਡਾਲੀ ਵਿਖੇ ਆਟਾ ਚੱਕੀ ਦੀ ਦੁਕਾਨ ਦੇ ਉੱਤੇ ਅੱਨੇਵਾ ਫਾਇਰਿੰਗ ਹੋਈ ਹੈ ਤੋਂ ਦੱਸਦੇ ਨੇ ਆ ਕਿ ਗੱਡੀਆਂ ਵਿੱਚ ਸਵਾਰ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਦੁਕਾਨ ਦੇ ਉੱਤੇ ਕਰਦੇ ਨੇ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਸ ਵੇਲੇ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਿਆ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ ਸ਼ੀਸ਼ੇ ਦੇ ਦਰਵਾਜ਼ੇ ਨੇ ਉਸ ਤੇ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ ਫਿਲਹਾਲ ਜੋ ਦੁਕਾਨਦਾਰ ਹੈ ਉਹਨਾਂ ਦਸੰਤ ਮੁਤਾਬਕ ਜਿਸ ਵੇਲੇ ਇਹ ਫਾਇਰਿੰਗ ਹੋਈ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸੀਗਾ ਪਰ ਉਹਨਾਂ ਨੇ ਸ਼ੱਕ ਜਤਾਇਆ ਕੁਝ ਲੋਕਾਂ ਤੇ ਜਿਸ ਆਧਾਰ ਤੇ ਉਹਨਾਂ ਨੇ ਬਿਆਨ ਵੀ ਦਿੱਤੇ ਨੇ ਪੁਲਿਸ ਨੂੰ ਔਰ ਪੁਲਿਸ ਆਪਣੀ ਜਾਨ ਜਿਹੜੀ ਹੈ ਉਹ ਕਰਦੀ ਨਜ਼ਰ ਵੀ ਆ ਰਹੀ ਹੈ ਫਿਲਹਾਲ ਦੱਸ ਦिए ਕਿ ਜਿਹੜੇ ਦੁਕਾਨਦਾਰ ਹੈ ਉਸ ਦੇ ਕਹਿਰ ਮੁਤਾਬਕ ਪੁਰਾਣੀ ਰੰਜਿਸ਼ ਜੋ ਹੈ ਉਸ ਦੀ ਚਲ ਰਹੀ ਸੀ ਪਿੰਡ ਦੇ ਹੀ ਕਿਸੇ ਸ਼ਖਸ ਦੇ ਨਾਲ ਤੇ ਉਹਨਾਂ ਨੇ ਇਹ ਪੂਰੀ ਤਰ੍ਹਾਂ ਦੇ ਨਾਲ ਸ਼ੋਰ ਕੀਤਾ ਹੈ ਕਿ ਇਹਨਾਂ ਵੱਲੋਂ ਹੀ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹਾਲਾਂਕਿ ਜੋ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ ਉਹ ਪੰਚਾਇਤ ਚ ਬੈਕ ਕੇ ਉਸ ਦਾ ਹੱਲ ਵੀ ਹੋ ਗਿਆ ਸੀ ਪਰ ਖੁੰਦਕ ਜਿਹੜੀ ਹੈ ਉਹ ਪਿੰਡ ਦਾ ਇਹ ਸ਼ਖਸ ਜਿਹੜਾ ਹੈ ਜਿਸ ਦਾ ਨਾਮ ਇਸ ਦੁਕਾਨਦਾਰ ਵੱਲੋਂ ਲਿਆ ਜਾ ਰਿਹਾ ਹੈ ਉਹ ਆਪਣੇ ਮਨ ਦੇ ਵਿੱਚ ਰੱਖਦਾ ਸੀ ਔਰ ਉਸ ਨੇ ਹੀ ਉਸ ਦੀ ਦੁਕਾਨ ਦੇ ਉੱਤੇ ਇਹ ਫਾਇਰਿੰਗ ਕੀਤੀ ਹੈ ਦੁਕਾਨਦਾਰ ਦੇ ਦੱਸ ਮੁਤਾਬਕ ਜਦੋਂ ਉਸ ਵੇਰੇ ਪਹੁੰਚਿਆ ਆਪਣੀ ਦੁਕਾਨ ਖੋਲੀ ਤਾਂ ਉਹ ਦੇਖ ਕੇ 당ਗ ਰਹਿ ਗਿਆ ਕਿ ਉਸ ਦੀ ਦੁਕਾਨ ਦੇ ਉੱਤੇ ਫਾਇਰਿੰਗ ਦੇ ਨਿਸ਼ਾਨ ਨਜ਼ਰ ਆਏ ਜੋ ਸ਼ੀਸ਼ੇ ਦਾ ਦਰਵਾਜ਼ਾ ਸੀ ਸ਼ਟਰ ਤੋਂ ਬਾਅਦ ਜੋ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਸ ਨੂੰ ਨੁਕਸਾਨੇ ਗਏ ਨੇ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਉੱਥੇ ਨਜ਼ਰ ਆ ਰਹੇ ਨੇ ਸੋ ਪੀੜਿਤ ਪਰਿਵਾਰ ਜਿਹੜਾ ਹੈ ਉਹ ਪੁਲਿਸ ਤੋਂ ਇਨਸਾਫ਼ ਮੰਗ ਰਿਹਾ ਹੈ ਔਰ ਆਪਣੀ ਸਿਕਿਉਰਟੀ ਮੰਗ ਰਿਹਾ ਹੈ ਕਿ ਅਜਿਹੇ ਜਿਹੜੇ ਸ਼ਖਸ ਨੇ ਉਹ ਉਹਨਾਂ ਤੋਂ ਜਾਨ ਦਾ ਖਤਰਾ ਉਹਨਾਂ ਦਾ ਬਣਿਆ ਹੋਇਆ ਹੈ ਫਿਲਹਾਲ ਇਹ ਜੋ ਸ਼ੱਕ ਜਤਾਇਆ ਗਿਆ ਦੁਕਾਨਦਾਰ ਵੱਲੋਂ ਉਹ ਇਸ ਪੂਰੀ ਸਾਜ਼ਿਸ਼ ਵਿੱਚ ਸ਼ਾਮਲ ਹੈ ਜਾਂ ਨਹੀਂ ਇਹ ਤਾਂ ਪੁਲਿਸ ਜਾਂਚ ਦਾ ਵਿਸ਼ਾ ਹੈ ਪਰ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਅ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਹੋਈ ਹੈ ਅੰਨੇ ਵਾਰ ਫਾਇਰਿੰਗ ਕੀਤੀ ਹੈ ਉਸ ਵੇਲੇ ਜੋ ਦੁਕਾਨਦਾਰ ਸੀ ਉਹ ਘਰ ਜਾ ਚੁੱਕਾ ਸੀਗਾ ਦੁਕਾਨਾ ਦੁਕਾਨ ਜਿਹੜੀ ਸੀ ਉਹ ਆਟਾ ਚੱਕੀ ਦੁਕਾਨ ਹੈ ਉਹ ਬੰਦ ਕਰ ਚੁੱਕਾ ਸੀਗਾ ਨਹੀਂ ਤਾਂ ਕੋਈ ਵੀ ਅਨਸਖਾਮੀ ਘਟਨਾ ਜਿਹੜੀ ਹੈ ਉਹ ਪਹੁੰਚ ਸਕਦੀ ਹੋ ਸਕਦੀ ਸੀ ਫਿਲਹਾਲ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਕਿਉਂਕਿ ਕੈਮਰੇ ਦੇ ਵਿੱਚ ਵੀ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਜਿਹੜੇ ਸ਼ਖਸ ਹੈ ਜਿਹੜੇ ਅਨਨੇਵਾਫ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਉਹ ਗੱਡੀਆਂ ਵਿੱਚ ਆਉਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਚਲੇ ਜਾਂਦੇ ਨੇ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਦੁਕਾਨਦਾਰ ਕੀ ਕੁਝ ਕਹਿ ਰਿਹਾ ਤੁਹਾਨੂੰ ਸੁਣਾ ਦਿੰਨੇ ਆ ਨਾਲ ਦੇ ਨਾਲ ਪੁਲਿਸ ਹੁਣ ਕੀ ਕਾਰਵਾਈ ਅਮਲ ਚਲਿਆ ਰਹੀ ਹੈ ਆਓ ਸੁਣਦੇ ਆ ਮੇਰਾ ਨਾਮ ਮੇਜ ਸਿੰਘ ਹੈ ਜੀ ਕਿੱਥੋਂ ਦੇ ਰਹਿਣ ਵਾਲੇ ਪੈ ਗੁਰੂਕੀ ਬਡਾਲੀ ਤੇ ਆਪਣੀ ਦੁਕਾਨ ਦਾ ਕੀ ਨਾਮ ਜੀ ਗੇਲਾ ਆਟਾ ਚੱਕੀ ਹੈ ਜੀ ਤੇ ਕੀ ਮਾਮਲਾ ਕੀ ਹੋਇਆ ਭਾਜੀ ਸਰ ਇਹ ਹੀ ਦੁਕਾਨ ਬੰਦ ਕਰਕੇ ਗਏ ਆ 8 ਵਜੇ ਅੱਛਾ ਜੀ ਤੇ 9:30 ਵਜੇ ਦੇ ਕਰੀਬ ਇਹਨਾਂ ਨੇ ਗੋਲੀਆਂ ਮਾਰੀਆਂ ਛੱਡ ਦੇ ਵਿੱਚ ਲਿਆ ਕੇ ਜੀ ਕਿੰਨਾ ਵੱਲੋਂ ਕੀਤਾ ਗਿਆ ਜੀ ਹੁੰਦਾ ਇਹ ਜਗਰੂਪ ਸਿੰਘ ਨੇ ਜੀ ਠੀਕ ਹੈ ਜੀ ਉਹ ਕਿੱਥੇ ਰਹਿੰਦੇ ਨੇ ਜੀ ਉਹ ਵੀ ਗੁਰੂਕੇਵਡਾ ਲਈ ਰਹਿੰਦੇ ਜੀ ਤੇ ਕੀ ਕਿਉਂ ਮਾਰ ਕੇ ਗਿਆ ਕੀ وجہ ਕੀ ਹੈ ਕੋਈ وجہ ਨਹੀਂ ਜੀ ਸਾਡੀ ਕੋਈ ਉਹਨਾਂ ਨਾਲ ਝਗੜਾ ਨਹੀਂ ਮੜਾ ਜਾ ਪਿੱਛੇ ਜਿਹਾ ਹੋਇਆ ਸੀ ਤੇ ਬਜਰਾਇਨਾਵਾ ਹੋ ਗਿਆ ਕੋਈ ਗੱਲ ਹੀ ਨਹੀਂ ਸਾਡੀ ਤੇ ਮੇਰੇ ਲੱਗਦਾ ਕਿ ਉਹ ਉਸੇ ਜਿਹੜੀ ਉਹ ਜਿਹੜੀ ਪੁਰਾਣੀ ਜਿਹੜੀ ਹੋਈ ਹੈ ਲੜਾਈ ਹਾਂਜੀ ਹਾਂਜੀ ਬਿਲਕੁਲ ਉਹਨੇ ਮਾਰੀਆਂ ਜੀ ਸਾਨੂੰ ਪਤਾ ਉਸੇ ਦੀ ਜਿਹੜੀ ਖੁੰਧਕ ਰੱਖੀ ਗਈ ਹੈ ਬਿਲਕੁਲ ਜੀ ਤੇ ਕੋਈ ਸੀ ਸੀ ਵੀ ਵੀ ਆਈਏ ਸਾਹਮਣੇ ਜੀ ਹਾਂਜੀ ਕੈਮਰੇ ਗੱਡੀਆਂ ਦੋ ਇਨਾਂ ਕ ਇੱਕ ਬਰੀਜਾ ਗੱਡੀ ਤੇ ਖੋਜ ਉਹਨਾਂ ਆ ਵਿੱਚ ਘੁੰਮਣੀਆਂ ਜੀ ਦੋਵੇਂ ਗੱਡੀਆਂ ਜੇ ਪਤਾ ਨਹੀਂ ਕਿੰਨੇ ਆਣੇ ਸਾਨੂੰ ਇਹ ਕਿੱਥੇ ਕਿੱਥੇ ਗੋਲੀਆਂ ਮਾਰੀਆਂ ਨੇ ਜੀ ਬਾਹਰ ਸ਼ੈਟਰ ਬੰਦ ਹੀ ਜੀ ਸ਼ੀਸ਼ੇ ਦੇ ਵਿੱਚ ਮਾਰ ਸ਼ਟਰ ਦੇ ਵਿੱਚ ਮਾਰ ਕੇ ਗਏ ਗੋਲੀਆਂ ਜੀ ਤੇ ਤੁਹਾਨੂੰ ਕਿਸ ਕਦੋਂ ਪਤਾ ਲੱਗਾ ਜੀ ਸਾਨੂੰ ਸਵੇਰੇ ਪਤਾ ਲੱਗਾ ਜੀ ਤੇ ਆ ਕੇ ਤੁਸੀਂ ਪੁਲਿਸ ਜਦੋਂ ਦੁਕਾਨ ਖੋਲੀ ਹੈ ਨਾ ਜੀ ਹਾਂਜੀ ਦੁਕਾਨ ਖੋਲੀ ਉਦੋਂ ਪਤਾ ਲੱਗਾ ਹਾਂਜੀ ਉਦੋਂ ਪਤਾ ਲੱਗਾ ਜੀ ਤੇ ਤੁਸੀਂ ਸ਼ੋਰ ਹੈ ਗਿਆ ਜੀ ਉਹਨਾਂ ਵੱਲੋਂ ਹੀ ਹੈ ਸਾਰਾ ਬਿਲਕੁਲ ਸ਼ੋਰ ਹੈ ਜੀ ਠੀਕ ਹੈ ਕੋਈ ਗਵਾਹ ਵੀ ਜਰੂਰੀ ਹੈ ਕਿ ਨਹੀਂ ਜੀ ਹਾਂ ਜੀ ਗਵਾਹ ਵੀ ਹੈਗਾ ਜੀ ਤੇ ਪੁਲਿਸ ਨੂੰ ਕੰਪਲੇਨ ਕੀਤੀ ਹੈ ਜੀ ਹਾਂ ਜੀ ਸਿਰੇ ਮੁਖਤਾਰ ਸਿੰਘ ਆਏ ਸੀ ਐਸਆਈ ਅੱਛਾ ਉਹ ਮੌਕਾ ਵੀ ਆ ਕੇ ਗਏ ਬਾਅਦ ਚ ਉਹਨਾਂ ਨੇ ਆਖਿਆ ਕਿ ਮੁਲਾਜ਼ਮ ਆਉਂਦੇ ਦਾਗੇ ਤੇ ਹਜੇ ਤੱਕ ਆਇਆ ਕਿ ਹਾਲੇ ਤੱਕ ਕੋਈ ਨਹੀਂ ਆਇਆ ਜੀ ਠੀਕ ਹੈ ਤਾਂ ਹੁਣ ਤੁਸੀਂ ਮੰਗ ਕੀ ਕਰਦੇ ਹੋ ਮੰਗ ਹੈ ਇਨਸਾਫ ਜੀ ਤੁਹਾਨੂੰ ਦੱਸੋ ਤੁਹਾਡਾ ਕਸੂਰ ਕੀ ਹੈ ਜੀ ਕਿਹੜੀ ਗੱਲੋਂ ਮਾਰਿਆ ਨਾ ਓ ਬ੍ਰਦਰ ਇਹਨਾਂ ਨੇ ਕੋਈ ਕੰਪਲੇਨ ਪਾਈ ਹੈ ਜੀ ਅਸੀਂ ਕੰਪਲੇਨ ਨੂੰ ਜਿੰਨੇ ਸ਼ਾਰਟ ਚ ਹੋਵੇ ਕਵਰ ਕਰਨਾ ਹੁੰਦਾ ਬਾਕੀ ਜਿਹੜੀ ਮੰਦੀ ਕਾਰਵਾਈ ਲਈ ਆ ਮੁੰਛੀ ਨੂੰ ਇਹ ਕੋਈ ਨੋਟ ਕਰਾਇਆ ਡਿਊਟੀ ਅਫਸਰ ਆ ਰਿਹਾ ਜੀ ਜੋ ਵੀ ਵੈਰੀਫਾਈ ਚ ਸਾਹਮਣੇ ਆਏਗਾ ਤੁਹਾਡੇ ਕਲੀਅਰ ਕਰ ਦਿੱਤਾ ਜਾਏਗਾ ਸਰ ਕਹਾਰੇ ਜੀ ਗੋੜੀਆਂ ਚ ਕਹਾਰੇ ਨਹੀਂ ਸਰ ਦੇਖੋ ਪਲੀਜ਼ ਜਬ ਜੋ ਵੀ ਹਾਲਾਤ ਹੋਣ ਨਾ ਇਹ ਡਿਊਟੀ ਅਫਸਰ ਨੇ ਵੈਰੀਫਾਈ ਕਰਨੇ ਆ ਠੀਕ ਹੈ ਜੀ ਵੈਰੀਫਾਈ ਕਰਕੇ ਜੋ ਕਲੀਅਰ ਹੋਏਗਾ ਇਹ ਤੁਹਾਨੂੰ ਤੁਹਾਨੂੰ ਜਾਣਕਾਰੀ ਦੇ ਦਿਆਂਗੇ ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਗੁਰੂ ਕੀ ਵਡਾਲੀ ਵਿਖੇ ਆਟਾ ਚੱਕੀ ਦੀ ਦੁਕਾਨ ਦੇ ਉੱਤੇ ਅੱਨੇ ਵਾ ਫਾਇਰਿੰਗ ਹੋਈ ਹੈ ਤੋਂ ਦੱਸਦੇ ਨੇ ਆ ਕਿ ਗੱਡੀਆਂ ਵਿੱਚ ਸਵਾਰ ਹਮਲਾਵਰ ਆਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਫਾਇਰ ਦੁਕਾਨ ਦੇ ਉੱਤੇ ਕਰਦੇ ਨੇ ਗਣੀਮਤ ਰਹੀ ਹੈ ਕਿ ਜਿਸ ਵੇਲੇ ਇਹ ਫਾਇਰਿੰਗ ਦੀ ਵਾਰਦਾਤ ਹੋਈ ਹੈ ਉਸ ਵੇਲੇ ਦੁਕਾਨਦਾਰ ਮੌਕੇ ਤੇ ਮੌਜੂਦ ਨਹੀਂ ਸੀ ਨਹੀਂ ਤਾਂ ਕੋਈ ਵੀ ਅਨਸੁਖਾਵੀ ਘਟਨਾ ਜਿਹੜੀ ਸੀ ਉਹ ਵਾਪਰ ਸਕਦੀ ਸੀ ਸੋ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਕਿ ਹਮਲਾਵਰ ਜਿਹੜੇ ਨੇ ਉਹ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਔਰ ਉਸ ਤੋਂ ਬਾਅਦ ਉਥੋਂ ਚਲੇ ਜਾਂਦੇ ਨੇ ਫਿਲਹਾਲ ਜੋ ਗੋਲੀਆਂ ਚਲਾਈਆਂ ਗਿਆ ਨੇ ਉਸ ਦੇ ਨਿਸ਼ਾਨ ਜਿਹੜੇ ਨੇ ਉਹ ਦੁਕਾਨਦਾਰ ਦੇ ਜੋ